ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪੋਸਟ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਪੋਸਟ ਵਿੱਚ ਆਪਾਂ ਤੁਹਾਨੂੰ ਇੱਕ ਮੋਹਰਾ ਕਿਸਮ ਦੀ ਝੋਟੀ ਦਿਖਾ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਪਹਿਲਾ ਸੂਆ ਸੂਣ ਵਾਲੀ ਝੋਟੀ ਵਿਕਾਊ ਹੈ ਜੀ। ਇਹ ਝੋਟੀ ਪਿੰਡ ਸਾਧੂ ਵਾਲਾ ਕਾਰਜ ਸਿੰਘ ਦੇ ਘਰ ਆ। ਸਾਧੂ ਵਾਲਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਨੇੜੇ ਪੈਂਦਾ ਜੀ ਸਾਦਿਕ। ਅਠਾਨਵੇਂ ਅੱਠ ਸੌ ਛਿਆਸੀ ਸਤਾਸੀ ਛੇ ਸੌ ਤਿਰਾਨਵੇਂ ਬਾਈ ਦਾ ਕੰਟੈਕਟ ਨੰਬਰ ਆਪਾਂ ਫਿਰ ਤੋਂ ਬੋਲਦੇ ਹਾਂ, ਅਠਾਨਵੇਂ ਅੱਠ ਸੌ ਛਿਆਸੀ ਸਤਾਸੀ ਛੇ ਸੌ ਤਿਰਾਨਵੇਂ, ਕਾਰਜ ਸਿੰਘ ਨਾਂ। ਤੇ ਝੋਟੀ ਆਪਾਂ ਤੁਹਾਨੂੰ ਵੀਡੀਓ 'ਚ ਪੂਰੀ ਤੋਰ ਕੇ ਦਿਖਾ ਦਿੱਤੀ ਆ। ਸੂਣ ਵਿੱਚ ਕੁਝ ਦਿਨ ਬਾਕੀ ਆ। ਬਾਕੀ ਲੇਵੇ ਲੂਵੇ ਦੀ ਬਣਤਰ, ਬਾਡੀ ਸਟਰਕਚਰ, ਫੇਸ ਫੂਸ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਤੇ ਸ਼ੌਕੀਨ ਝੋਟੀ ਆ। ਪਹਿਲਾ ਸੂਆ ਸੂਣ ਵਾਲੀ ਝੋਟੀ ਆ। ਸੀਮਨ ਦੀ ਡਿਟੇਲ ਬਾਈ ਹੋਰਾਂ ਕੋਲ ਕੋਈ ਹੈ ਨਹੀਂ ਸੀ, ਇਸੇ ਲਈ ਆਪਾਂ ਨਹੀਂ ਬੋਲੀ, ਤੇ ਜਿਹੜਾ ਸੀਮਨ ਲੱਗਿਆ ਉਹ ਵੀ ਆਪਾਂ ਨੂੰ ਨਹੀਂ ਦੱਸਿਆ ਗਿਆ ਸੀ, ਇਸੇ ਕਰਕੇ ਆਪਾਂ ਵੀਡੀਓ ਵਿੱਚ ਨਹੀਂ ਬੋਲਿਆ। ਝੋਟੀ ਤੁਹਾਡੇ ਸਾਹਮਣੇ ਆ। ਜੇ ਕੋਈ ਸੱਜਣ ਚਾਹਵਾਨ ਹੋਇਆ ਝੋਟੀ ਖਰੀਦਣ ਦਾ ਤੇ ਆਪਾਂ ਤੁਹਾਨੂੰ ਨੰਬਰ ਸਕਰੀਨ ਤੇ ਐਡ ਕਰਤਾਗਾ, ਅਠਾਨਵੇਂ ਅੱਠ ਸੌ ਛਿਆਸੀ ਸਤਾਸੀ ਛੇ ਸੌ ਤਿਰਾਨਵੇਂ। ਆਪਦੀ ਤਸੱਲੀ ਕਰਕੇ, ਝੋਟੀ ਦੇਖ ਕੇ, ਰੇਟ ਵਗੈਰਾ ਦੀ ਖੁਦ ਗੱਲ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਹੋਰ ਚੰਗੇ ਚੰਗੇ ਜਾਨਵਰ, ਜਿੱਦਾਂ ਆਪਾਂ ਪੋਸਟਾਂ ਪਾਉਣੇ ਹੁੰਦੇ ਆ, ਜਿਹੜੇ ਬੱਚੇ ਆਏ ਹੁੰਦੇ ਟੀਕਿਆਂ ਦੇ ਤੇ ਜਾਂ ਵਹਿੜਾ ਜੋ ਵਿਕਾਊ ਆ, ਉਹ ਦਿਖਾਵਾਂਗੇ। ਮਿਲਦੇ ਆ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।